ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ, ਜਦੋਂ ਤੁਸੀਂ ਸੂਟ ਦੀ ਬਾਂਹ ਲਾਉਂਦੇ ਆ ਜੀ, ਤੁਹਾਨੂੰ ਸੂਟ ਦੀ ਬਾਂਹ ਲਾਉਣ ਵੇਲੇ ਤੁਹਾਡੇ ਕਮੀਜ਼ ਦਾ ਮੋਢਾ ਘਟ ਜਾਂਦਾ ਹੈ ਜੀ। ਇਹ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ। ਹਾਂਜੀ, ਤੁਸੀਂ ਕਮੀਜ਼ ਦੇ ਮੋਢੇ ਨੂੰ ਕਿਵੇਂ ਵਧਾਉਣਾ ਆ? ਹਾਂਜੀ, ਆਹ ਦੇਖੋ, ਅਸੀਂ ਬਾਂਹ ਦਾ ਮੋਢਾ ਜੀ 9.5 ਰੱਖਿਆ ਆ। ਹਾਂਜੀ, ਤੁਸੀਂ ਬਾਂਹ ਦਾ ਮੋਢਾ 9 ਨਹੀਂ ਰੱਖਣਾ, ਟਾਈਟ ਨਹੀਂ ਕਰਨਾ ਹੈਗਾ। ਇਹਦੀ ਕਟਾਈ ਜਿਹੜੀ ਸਾਡੇ ਕੋਲ ਕਮੀਜ਼ ਦੇ ਮੋਢੇ ਦੀ ਕਟਾਈ ਹੈ ਜੀ, ਤੁਸੀਂ ਹੋਰ ਕਰ ਲੈਣੀ। ਜੇ ਤੁਸੀਂ ਬਾਂਹ ਦੇ ਮੋਢੇ ਨੂੰ ਹੋਰ ਸੀਨ ਲਗਾ ਕੇ ਟਾਈਟ ਕਰਦੇ ਆ ਤਾਂ ਤੁਹਾਡੀ ਬਾਂਹ ਨੂੰ ਖਿੱਚ ਪਊਗੀ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਅੱਧਾ ਇੰਚ ਤੇ ਨਿਸ਼ਾਨ ਲਾ ਲੈਣਾ ਜੀ ਕਮੀਜ਼ ਤੇ, ਅੱਧਾ ਇੰਚ ਤੇ ਨਿਸ਼ਾਨ ਲਾਓ ਇੱਦਾਂ। ਹਾਂਜੀ, ਪਹਿਲਾਂ ਤੁਸੀਂ ਫਰੰਟ ਤੇ ਇਸ ਤਰੀਕੇ ਨਾਲ ਗਲਾਈ ਪਾਣੀ ਜੀ, ਫਿਰ ਤੁਸੀਂ ਬੈਕ ਤੇ ਇਸ ਤਰੀਕੇ ਨਾਲ ਗਲਾਈ ਪਾਣੀ ਜੀ। ਹਾਂਜੀ, ਇਹ ਕਮੀਜ਼ ਦਾ ਮੋਢਾ ਆਪਾਂ ਕਟਿੰਗ ਕਰਨ ਲੱਗੇ ਆ ਜੀ। ਜਦੋਂ ਸਾਡੀ ਬਾਂਹ ਨਹੀਂ ਲੱਗਦੀ ਤਾਂ ਤੁਸੀਂ ਇਸ ਤਰੀਕੇ ਨਾਲ ਕਟਾਈ ਕਰ ਸਕਦੇ ਆ, ਫਿਰ ਤੁਹਾਡੀ ਬਾਂਹ ਬਿਲਕੁਲ ਸਹੀ ਤਰੀਕੇ ਨਾਲ ਜੀ ਲੱਗੂਗੀ। ਹਾਂਜੀ, ਆਹ ਦੇਖੋ, ਹੁਣ ਆਪਾਂ ਬੈਕ ਦੀ ਪਾ ਲੈਣੀ, ਪਹਿਲਾਂ ਆਪਾਂ ਫਰੰਟ ਦੀ ਪਾਈ ਸੀ ਕਟਾਈ ਜੀ। ਹਾਂਜੀ, ਆਹ ਦੇਖੋ, ਹੁਣ ਸਾਡੇ ਕੋਲ ਕਮੀਜ਼ ਦਾ ਮੋਢਾ ਜੀ ਆਪਾਂ ਵੱਡਾ ਕਰ ਲਿਆ। ਹੁਣ ਜਿਹੜੀ ਤੁਹਾਡੀ ਬਾਂਹ ਆ ਜੀ, ਉਹ ਆਸਾਨੀ ਨਾਲ ਸਿਲਾਈ ਹੋ ਜਾਊਗੀ। ਲਈ ਸੀਗੀ, ਹੁਣ ਆਪਾਂ ਲੱਗੇ ਆ ਜੀ ਬਾਂਹ ਲਗਾਉਣ। ਇੱਥੇ ਤੁਸੀਂ ਸੈਂਟਰ ਦੇ ਵਿੱਚ ਟੱਕ ਲਾ ਲੈਣਾ ਜੀ। ਇਹ ਆਪਣਾ ਇੱਥੇ ਆਉਣਾ ਚਾਹੀਦਾ ਤੀਰੇ ਦੇ ਕੋਲ ਬਾਂਹ ਦਾ ਸੈਂਟਰ। ਹਾਂਜੀ, ਇੱਥੋਂ ਆਪਾਂ ਬਾਂਹ ਹੁਣ ਲਗਾਉਣੀ ਸ਼ੁਰੂ ਕਰਨ ਲੱਗੇ ਹਾਂ ਜੀ। ਇਸ ਤਰੀਕੇ ਨਾਲ ਤੁਸੀਂ ਫੋਲਡ ਕਰ ਲੈਣਾ ਜੀ ਕੋਨੇ ਨੂੰ। ਜਿਹੜਾ ਕਮੀਜ਼ ਦਾ ਮੋਢਾ ਜੀ ਬਾਂਹ ਤੇ ਬਿਲਕੁਲ ਪੂਰਾ ਆਊਗਾ। ਆਹ ਦੇਖੋ, ਸੈਂਟਰ ਇਹਦਾ ਤੀਰੇ ਦੇ ਕੋਲ ਆ ਗਿਆ ਜੀ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਲੂਪੀ ਵੀ ਰੱਖ ਲੈਣੀ ਜੀ। ਹਾਂਜੀ, ਤੁਸੀਂ ਬਾਂਹ ਦਾ ਨਹੀਂ ਖਿੱਚਣਾ ਜੀ ਮੋਢਾ, ਕਮੀਜ਼ ਦੇ ਮੋਢੇ ਨੂੰ ਤੁਸੀਂ ਹਲਕਾ ਹਲਕਾ ਖਿੱਚ ਕੇ ਪੂਰਾ ਕਰ ਸਕਦੇ ਆ ਜੀ। ਬਾਂਹ ਨੂੰ ਤੁਸੀਂ ਲੂਜ਼ ਹੀ ਰੱਖਣਾ ਜੀ। ਸਾਡੇ ਕੋਲ ਕਮੀਜ਼ ਦਾ ਮੋਢਾ ਉੱਪਰ ਆ ਜੀ, ਬਾਂਹ ਨੀਚੇ। ਹਾਂਜੀ, ਹੁਣ ਤੁਸੀਂ ਆਹ ਕੋਨੇ ਨੂੰ ਵੀ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਫੋਲਡ ਕਰਨਾ ਆ। ਹਾਂਜੀ, ਜਿਹੜਾ ਪਲੇਟ ਪਾਏ ਹੁੰਦੇ ਆ ਆਪਾਂ, ਇਹ ਪਲੇਟ ਤੁਹਾਡਾ ਉੱਪਰ ਨੂੰ ਨਹੀਂ ਇੱਦਾਂ ਆਉਣਾ ਚਾਹੀਦਾ, ਇੱਦਾਂ ਨੀਚੇ ਨੂੰ ਕਰਕੇ ਤੁਸੀਂ ਸੀਣ ਲਗਾਉਣੀ ਹੈ ਜੀ, ਨਹੀਂ ਤਾਂ ਬਾਹਰਲੀ ਸਾਈਡ ਤੇ ਛੋਟੇ ਛੋਟੇ ਵਾਲ ਆਉਣ ਲੱਗ ਪੈਂਦੇ ਆ।
ਹਾਂਜੀ, ਦੇਖੋ ਤੁਸੀਂ, ਇਹ ਬਾਂਹ ਲਗਾਉਣ ਦਾ ਸੌਖਾ ਤਰੀਕਾ ਜੀ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਂਦੇ ਆ ਕਮੀਜ਼ ਜੀ। ਹਾਂਜੀ, ਹੁਣ ਤੁਸੀਂ ਦੇਖੋ ਜੀ, ਬਾਹਰ ਸਾਡੇ ਕੋਈ ਵਲ ਨਹੀਂ ਆਊਗਾ ਇਸ ਤਰੀਕੇ ਨਾਲ ਬਾਂਹ ਲਗਾਉਣ ਨਾਲ।